ਫੌਜੀ ਇੱਕ ਬਹੁਤ ਬੜੀ ਸ਼ਕਤੀ ਹੈ। ਫੌਜੀ ਬਾਕੀ ਸ਼ਕਤੀ ਕਿਤੇ ਚੌਵੀ ਘੰਟੇ ਪਾਣੀ 'ਚ ਰਹਿੰਦੇ ਆ, ਚੌਵੀ ਘੰਟੇ ਬਰਫ਼ਾਂ 'ਚ ਰਹਿੰਦੇ ਆ, ਇੰਨੇ ਇੰਨੇ ਬਰਫ਼ ਇਹਨਾਂ ਪਰ ਮੈਲ ਜੰਮ ਜਾਂਦੀ ਆ ਵਿਚਾਰਿਆਂ ਪਾ। ਇਹਦਾ ਸ਼ਾਮ ਨੂੰ ਡਿਊਟੀ ਕਰਕੇ ਭੱਜਦੇ ਆ, ਘਰ ਨੂੰ ਫਰਲੋ ਮਾਰ ਕੇ ਭੱਜਦੇ ਆ। ਹਰ ਕਿਸੇ ਨੂੰ ਹਰ ਪਾਸੇ ਫੈਸਿਲਿਟੀ ਆ, ਫੌਜੀ ਦੀ ਕਾਹਦੀ ਫੈਸਿਲਿਟੀ ਆ ਵਿਚਾਰੇ ਨੂੰ? ਚੌਕੀ ਚੱਲ ਜਾਓ ਤਾਂ ਟੁੱਟ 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 ਪੈਂਦੇ ਹਰ ਇੱਕ ਨੂੰ, ਕਿ ਥਾਣੇ ਚੱਲ ਜਾਓ ਤਾਂ ਪੁੱਠਾ ਸਿੱਧਾ ਬੋਲਦੇ ਆ। ਬਈ ਫੌਜੀ ਨੇ ਸੇਵਾ ਕੀਤੀ ਆ, ਹਰ ਜਗ੍ਹਾ ਸੇਵਾ ਕਰਕੇ ਖੜੇ ਆ, ਸਾਰੇ ਫੌਜੀ ਖੜੇ ਸਾਰੇ। ਇਹ ਐਸਐਸਪੀ ਨਾਨਕ ਨੂੰ ਸਸਪੈਂਡ ਕੀਤਾ ਜਾਵੇ, ਜਿਹੜੇ ਐਸਐਚਓ ਤਿੰਨੇ ਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਪਰਮਾਨੈਂਟ ਨੌਕਰੀ ਤੋਂ ਆਊਟ ਕੀਤਾ ਜਾਵੇ ਇਹਨਾਂ ਨੂੰ। ਆ ਯਾਰ ਇਹਦਾ ਐਵੇਂ ਝੰਡੇ ਚੱਕੀ ਫਿਰਦੇ ਆ, ਪਤਾ ਨਹੀਂ ਕਿਆ ਗੱਲ ਆ। ਬਾਈ ਜੀ, ਇਹ ਝੰਡਿਆਂ ਨਾਲ ਸਾਡੀ ਕਦਰ ਆ, ਝੰਡੇ ਚੱਕਦੇ ਆ ਅਸੀਂ, ਕਦੇ ਮਾਰਦੇ ਨਹੀਂ, ਕਿਸੇ ਨੂੰ ਕੁੱਟਮਾਰ ਨਹੀਂ ਕਰਦੇ। ਜਿੰਨਾ ਵੀ ਰਸਤਾ ਕੋਈ ਵੀ ਚੀਜ਼ ਬਲੌਕ ਕਰਦੀ ਆ ਪੁਲਿਸ ਕਰਦੀ ਆ, ਕੋਈ ਕਿਸਾਨ ਕੋਈ ਫੌਜੀ ਵੀ ਰਸਤਾ ਬਲੌਕ ਨਹੀਂ ਕਰਦਾ। ਭਗਵੰਤ ਮਾਨ ਤਾਂ ਪਹਿਲੀ ਗੱਲ ਦੋ ਹਜ਼ਾਰ ਸਤਾਈ ਵਿੱਚ ਭੁੱਲ ਜਾਵੇ ਵੀ ਮੈਂ ਮੁੱਖ ਮੰਤਰੀ ਬਣਨਾ। ਮੈਂ ਭਗਵੰਤ ਮਾਨ ਦਾ ਸਿਰੇ ਦਾ ਫੈਨ ਆ, ਮੇਰੀ ਗੱਲ ਸੁਣ ਲਓ। ਮੇਰੀ ਹਰ ਪਾਸੇ ਲੜਾਈ ਹੁੰਦੀ ਸੀ ਭਗਵੰਤ ਮਾਨ ਸੀ, ਕਿਉਂ ਮਾੜਾ ਬੋਲਦੇ ਇਹਨੂੰ। ਜਿੱਦਾਂ ਦਾ ਇਹਨੇ ਕਾਂਡ ਕੀਤਾ ਨਾ ਕਿਸਾਨਾਂ ਨਾਲ, ਟਰਾਲੀਆਂ ਤੋੜੀਆਂ, ਟਰੈਕਟਰ ਭੰਨਿਆ ਕਿਸਾਨਾਂ ਦੇ, ਖਨੌਰੀ ਬਾਰਡਰ ਦੇ, ਸਿੰਘੂ ਬਾਰਡਰ ਦੇ ਕਿਸਾਨ ਚੱਕ ਕੇ ਬੁਲਾ ਕੇ ਅੰਦਰ ਬੰਦ ਕੀਤੇ ਆ, ਉਦੋਂ ਤੋਂ ਮੈਂ ਭਗਵੰਤ ਮਾਨ ਨੂੰ ਜ਼ੀਰੋ ਕਰਤਾ। ਜ਼ਿੰਦਗੀ ਵੋਟ ਗਿਆ ਤੇਰਾ, ਜ਼ਿੰਦਗੀ ਤੇਰਾ ਮੂੰਹ ਵੀ ਦੇਖਾਂਗੇ ਅਸੀਂ ਕਦੇ ਵੀ ਤੂੰ ਕਿਆ ਚੀਜ਼ ਆ ਕਿਆ ਨਹੀਂ।
ਪਰ ਉਹ ਕਹਿ ਰਹੇ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਸੀਗੀ, ਰਸਤਾ ਤਾਂ ਖੁਲਾਣਾ ਸੀ।
ਮੈਂ ਤੁਹਾਡੀ ਗੱਲ ਸੌ ਪ੍ਰਤੀਸ਼ਤ ਸਹਿਮਤ ਹਾਂ, ਉਹ 'ਚ ਅਸੀਂ ਵੀ ਸਹਿਮਤ ਹਾਂ। ਠੀਕ ਹੈ, ਰਸਤਾ ਖੋਲ੍ਹਿਆ, ਰਸਤਾ ਖੁਲਾਉਣ ਦਾ ਕੋਈ ਤਰੀਕਾ ਹੁੰਦਾ। ਇਹ ਨਹੀਂ ਵੀ ਮੈਂ ਤੁਹਾਡੇ ਸਿਰ 'ਚ ਰੋੜਾ ਮਾਰਾਂ, ਤੁਸੀਂ ਰਸਤਾ ਰੋਕਣਾ। ਮੈਂ ਤੁਹਾਨੂੰ ਭਾਜੀ ਸਾਈਡ ਹੋ ਜਾਓ, ਅਸੀਂ ਰਸਤਾ ਖੋਲ੍ਹਣਾ, ਇਹ ਵੀ ਮੇਰਾ ਕਹਿਣ ਦਾ ਹੱਕ ਬਣਦਾ ਨਾ।
ਜਿਨ੍ਹਾਂ ਦੇ ਅ, ਕਾਰਵਾਈ ਬਣਦੀ ਸੀ, ਉਹ ਕਾਰਵਾਈ ਜੋ ਨਹੀਂ ਅਸੀਂ ਉਹ ਤੋਂ ਸੈਟੀਸਫਾਈਡ ਨਹੀਂ ਗੇ। ਉਹ ਮੋ ਕਾਰਵਾਈ ਤੋਂ ਅਸੀਂ ਖੁਸ਼ ਨਹੀਂ ਗੇ। ਉਹ ਕਾਰਵਾਈ ਇੱਕ ਮੋ- ਇੱਕ ਖਾਨਾ ਪੂਰਤੀ ਕੀਤੀ ਗਈ ਆ। ਕਾਫੀ ਵੱਡਾ ਰੈਂਕ ਆ ਜਿਹੜਾ ਆਪਣਾ ਕਰਨਲ ਸਾਹਿਬ ਦਾ, ਉਹ ਰੈਂਕ ਦੇ ਉੱਤੇ ਉਹਨਾਂ ਮਾਰਪੀਟ ਕੀਤੀ, ਫਿਰ ਉਹਨਾਂ ਦੇ ਬਾਂਹ ਤੋੜਤੀ, ਉਹਨਾਂ ਦੇ ਬੇਟੇ ਨਾਲ ਧੱਕਾ ਮੁੱਕੀ ਕੀਤੀ।
ਤਾਂ ਕਰਨਲ ਦੇ ਹੱਕ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ, ਤਾਂ ਉਸ ਵਿੱਚ ਵੱਖ-ਵੱਖ ਜਿਹੜੇ ਆ ਜਥੇਬੰਦੀਆਂ ਪਹੁੰਚ ਰਹੀਆਂ ਨੇ, ਸਮਾਜਿਕ ਜਥੇਬੰਦੀਆਂ ਜਿੱਥੇ ਪਹੁੰਚ ਰਹੀਆਂ, ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿਸਾਨ ਆਗੂ ਵੀ ਪਹੁੰਚੇ ਆ ਤੇ ਨਿਹੰਗ ਸਿੰਘ ਵੀ ਪਹੁੰਚੇ ਹੋਏ ਆ। ਤਾਂ ਗੱਲਬਾਤ ਕਰਦੇ ਆ, ਕਿਵੇਂ ਦੇਖਦੇ ਹੋ ਕਿ ਕਿਸਾਨ ਤੇ ਜਵਾਨ ਕੀ ਲੱਗਦਾ ਸੁਰੱਖਿਅਤ ਅੱਜ ਦੇ ਮਾਹੌਲ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਮੈਂ ਜਤਿੰਦਰਪਾਲ ਸਿੰਘ ਜਿੰਦੂ, ਭਾਰਤ ਸਿੰਘ ਲੱਖੋਵਾਲ, ਸੀਨੀਅਰ ਮੀਤ ਪ੍ਰਧਾਨ, ਚਮਕੌਰ ਸਾਹਿਬ ਰੋਪੜ। ਇਹ ਮੇਰੇ ਐਕਸ ਸਰਵਿਸਮੈਨ ਨੇ, ਚੌਵੀ ਮੀਡੀਆ ਦੇ ਰਿਟਾਇਰ ਨੇ। ਅਸੀਂ ਸਾਰੇ, ਮੈਂ ਐਕਸ ਸਰਵਿਸਮੈਨ ਆ, ਇਹ ਮੇਰੇ ਸਾਹਿਬ ਬਹਾਦਰ ਖੜੇ ਦੋਏ, ਅਸੀਂ ਵੀ ਨਾਲੇ ਖੜੇ ਆ। ਦੇਖੋ, ਜੋ ਵੀ ਇਹ ਹੋਇਆ ਇਹ ਬਿਲਕੁਲ ਹੀ ਗਲਤ ਹੋਇਆ। ਦੇਖੋ, ਇੱਕ ਆਰਮੀ ਦੇ ਸਿਰ ਤੇ ਅਸੀਂ ਇੱਥੇ ਰਹਿੰਦੇ ਆ, ਆਰਮੀ ਸਿਰ ਤੇ ਅਸੀਂ ਸੁੱਤੇ ਆ ਸਾਰੇ ਪਾਸੇ, ਹੈ ਨਾ। ਜੇ ਆਰਮੀ ਦੇ ਅਸੀਂ ਜਾਂ ਕੁੱਟਮਾਰ ਕਰੂਗੀ ਪੁਲਿਸ, ਉਹ ਤਾਂ ਵੀ ਠੀਕ ਨਹੀਂ ਹੈਗੀ ਗੱਲ। ਜੇ ਤਾਂ ਕਰਨਲ ਸਾਹਿਬ ਨੂੰ ਕੋਈ ਮਾੜਾ ਚੰਗਾ ਬੋਲਿਆ ਹੋਵੇ ਫਿਰ ਤਾਂ ਅਸੀਂ ਕਹਿ ਸਕਦੇ ਹਾਂ। ਉਹਦਾ ਵਿਚਾਰਾ ਡਿਊਟੀ ਤੋਂ ਆਇਆ ਦਿੱਲੀ ਤੋਂ, ਮਿਸਿਸ ਨੂੰ ਕਿਹਾ ਰੋਟੀ ਖਾਣੀ, ਉਹ ਕਹਿੰਦੇ ਇੱਥੋਂ ਖਾ ਕੇ ਆ ਜਾਓ, ਕੋਈ ਗੱਲ ਨਹੀਂ। ਇਹ ਕਿਹੜੀ ਹੋ ਗਈ? ਉਹ ਤਾਂ ਪਹਿਲਾਂ ਹੀ ਪੁਲਿਸ ਵਾਲਾ ਪਹਿਲੇ ਹੀ ਸਾਨੂੰ ਪਤਾ ਬਦਨਾਮ ਆ, ਪੁਲਿਸ ਦਾ ਪਹਿਲੇ ਹੀ ਗੰਦ ਪਾਇਆ ਪੁਲਿਸ ਵਾਲੇ ਦਾ। ਹਰ ਇੱਕ ਨੂੰ ਚੌਕੀ ਚੱਲ ਜਾਓ ਤਾਂ ਟੁੱਟ ਟੁੱਟ ਪੈਂਦੇ ਹਰ ਇੱਕ ਨੂੰ, ਕਿ ਥਾਣੇ ਚੱਲ ਜਾਓ ਤਾਂ ਪੁੱਠਾ ਸਿੱਧਾ ਬੋਲਦੇ ਆ। ਬਈ ਫੌਜੀ ਨੇ ਸੇਵਾ ਕੀਤੀ ਆ, ਆਪਦੇ ਸੇਵਾ ਕਰਕੇ ਖੜੇ ਆ, ਸਾਰੇ ਫੌਜੀ ਖੜੇ, ਸਾਰੇ ਸਾਰੇ ਸੇਵਾ ਵਾਲੇ ਖੜੇ ਆ। ਪਰ ਜੋ ਉਹਨਾਂ ਨੇ ਕੀਤਾ, ਐਸਐਸਪੀ ਨਾਨਕ ਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਚੀਫ ਆਫ ਕਮਾਂਡਰ ਕਮਾਂਡਰ ਨੂੰ ਸਾਡੀ ਬੇਨਤੀ ਆ ਵੀ ਤੁਸੀਂ ਦਖਲਅੰਦਾਜ਼ੀ ਦੇਵੋ punjab government ਪਰ, ਐਸਐਸਪੀ ਪਰ, ਜਿੰਨੇ ਵੀ ਬੰਦੇ ਡੀਜੇ ਪਰ ਆਪਣੀ ਕਾਰਵਾਈ ਕਰੋ ਵੀ ਇਹ ਐਸਐਸਪੀ ਨਾਨਕ ਨੂੰ ਸਸਪੈਂਡ ਕੀਤਾ ਜਾਵੇ। ਜਿਹੜੇ ਐਸਐਚਓ ਤਿੰਨੇ ਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਪਰਮਾਨੈਂਟ ਨੌਕਰੀ ਤੋਂ ਆਊਟ ਕੀਤਾ ਜਾਵੇ ਇਹਨਾਂ ਨੂੰ। ਇਹਨਾਂ ਨੇ ਸਾਡੀ ਬਹੁਤ ਇਨਸਲਟ ਕੀਤੀ ਆ। ਫਿਰ ਵੀ ਮੈਡਮ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਤੇ ਅਸੀਂ ਇਹਨਾਂ ਕੋਲ ਇੱਥੇ ਪਹੁੰਚੇ। ਇੱਥੋਂ ਇਹ ਭਾਜੀ ਸਾਡੇ ਸਾਹਿਬ ਬਹਾਦਰ ਅੰਮ੍ਰਿਤਸਰ ਤੋਂ ਆਏ ਨੇ, ਇਹ ਵੀ ਅੰਮ੍ਰਿਤਸਰ ਤੋਂ ਆਏ ਨੇ ਤੇ ਮੈਂ ਚਮਕੌਰ ਸਾਹਿਬ ਤੋਂ ਆਇਆ ਚੱਲ ਕੇ। ਦੁੱਖ ਆ, ਅਸੀਂ ਦੁੱਖ ਵਿੱਚੇ ਖੜੇ ਆ, ਖੜਦੇ ਦੁੱਖ ਵਿੱਚ ਅਸੀਂ, ਪਰ ਸਾਨੂੰ ਲੋਕ ਇਹ ਕਹਿੰਦੇ ਆ ਯਾਰ ਇਹ ਤਾਂ ਐਵੇਂ ਝੰਡੇ ਚੱਕੀ ਫਿਰਦੇ ਆ, ਪਤਾ ਨਹੀਂ ਕਿਆ ਗੱਲ ਆ। ਬਾਈ ਜੀ ਝੰਡਿਆਂ ਨਾਲ ਸਾਡੀ ਕਦਰ ਆ, ਝੰਡੇ ਚੱਕਦੇ ਆ ਅਸੀਂ, ਕਿਤੇ ਮਾਰਦੇ ਨਹੀਂ, ਕਿਸੇ ਨੂੰ ਕੁੱਟਮਾਰ ਨਹੀਂ ਕਰਦੇ। ਜਿੰਨਾ ਵੀ ਰਸਤਾ ਕੋਈ ਵੀ ਚੀਜ਼ ਬਲੌਕ ਕਰਦੀ ਆ ਪੁਲਿਸ ਕਰਦੀ ਆ, ਕੋਈ ਕਿਸਾਨ ਕੋਈ ਫੌਜੀ ਵੀ ਰਸਤਾ ਬਲੌਕ ਨਹੀਂ ਕਰਦਾ। ਜੋ ਵੀ ਕਰਦੀ ਆ ਇਹ ਪੁਲਿਸ ਕਰਦੀ ਆ, ਪੁਲਿਸ ਨੇ ਕਾਰਵਾਈ ਕਰਾਈ ਆ। ਅਸੀਂ ਇਹ ਹੁਣ ਫੇਰ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ, ਭਗਵੰਤ ਮਾਨ ਤਾਂ ਪਹਿਲੀ ਗੱਲ ਦੋ ਹਜ਼ਾਰ ਸਤਾਈ ਵਿੱਚ ਭੁੱਲ ਜਾਵੇ ਵੀ ਮੈਂ ਮੁੱਖ ਮੰਤਰੀ ਬਣਨਾ। ਮੈਂ ਭਗਵੰਤ ਮਾਨ ਦਾ ਸਿਰੇ ਦਾ ਫੈਨ ਆ, ਮੇਰੀ ਗੱਲ ਸੁਣ ਲਓ, ਮੇਰੀ ਹਰ ਪਾਸੇ ਲੜਾਈ ਹੁੰਦੀ ਸੀ ਭਗਵੰਤ ਮਾਨ ਸੀ, ਕਿਉਂ ਮਾੜਾ ਬੋਲਦੇ ਇਹਨੂੰ। ਜਿੱਦਾਂ ਦਾ ਇਹ ਕਾਂਡ ਕੀਤਾ ਨਾ ਕਿਸਾਨਾਂ ਨਾਲ, ਟਰਾਲੀਆਂ ਤੋੜੀਆਂ, ਟਰੈਕਟਰ ਭੰਨਿਆ ਕਿਸਾਨਾਂ ਦੇ, ਖਨੌਰੀ ਬਾਰਡਰ ਦੇ, ਸਿੰਘੂ ਬਾਰਡਰ ਦੇ ਕਿਸਾਨ ਚੱਕ ਕੇ ਬੁਲਾ ਕੇ ਅੰਦਰ ਬੰਦ ਕੀਤੇ ਆ। ਉਦੋਂ ਤੋਂ ਮੈਂ ਭਗਵੰਤ ਮਾਨ ਨੂੰ ਜ਼ੀਰੋ ਕਰਤਾ ਵੀ ਤੈਨੂੰ ਜ਼ਿੰਦਗੀ ਵੋਟ ਗਿਆ, ਤੇਰਾ ਜ਼ਿੰਦਗੀ ਤੇਰਾ ਮੂੰਹ ਵੀ ਦੇਖਾਂਗੇ ਅਸੀਂ ਕਦੇ ਵੀ ਤੂੰ ਕਿਆ ਚੀਜ਼ ਆ ਕਿਆ ਨਹੀਂ। ਜਿਹੜੇ ਬੁਲਾ ਕੇ ਮੀਟਿੰਗ ਦੇ ਫਿਰ ਪੰਧੇਰ ਇਹਨਾਂ ਨੂੰ, ਡੱਲੇਵਾਲ ਸਾਹਿਬ ਨੂੰ ਚੱਕ ਕੇ ਬੰਦ ਕੀਤੇ ਆ। ਉਹ ਗਲਤ।
ਪਰ ਉਹ ਕਹਿ ਰਹੇ ਲੋਕਾਂ ਨੂੰ ਸਮੱਸਿਆ ਆ ਰਹੀ ਸੀਗੀ, ਰਸਤਾ ਤਾਂ ਖੁਲਾਣਾ ਸੀ।
ਮੈਂ ਤੁਹਾਡੀ ਗੱਲ ਸੌ ਪ੍ਰਤੀਸ਼ਤ ਸਹਿਮਤ ਹਾਂ, ਉਹ 'ਚ ਅਸੀਂ ਵੀ ਸਹਿਮਤ ਹਾਂ, ਠੀਕ ਹੈ। ਰਸਤਾ ਖੋਲ੍ਹਿਆ, ਰਸਤਾ ਖੁਲਾਉਣ ਦਾ ਕੋਈ ਤਰੀਕਾ ਹੁੰਦਾ, ਇਹ ਨਹੀਂ ਵੀ ਮੈਂ ਤੁਹਾਡੇ ਸਿਰ 'ਚ ਰੋੜਾ ਮਾਰਾਂ ਤੁਸੀਂ ਰਸਤਾ ਰੋਕਣਾ। ਮੈਂ ਤੁਹਾਨੂੰ ਭਾਜੀ ਸਾਈਡ ਹੋ ਜਾਓ, ਅਸੀਂ ਰਸਤਾ ਖੋਲ੍ਹਣਾ, ਇਹ ਵੀ ਮੇਰਾ ਕਹਿਣ ਦਾ ਹੱਕ ਬਣਦਾ ਨਾ। ਉਹ ਰਸਤਾ ਹਰਿਆਣੇ ਰੋਕਿਆ ਹੋਇਆ, ਪੰਜਾਬ ਦਾ ਰਸਤਾ ਰੋਕਿਆ ਹੀ ਨਹੀਂ। ਪੰਜਾਬ ਦੀ ਕੰਧ ਨਹੀਂ ਕਿਤੇ ਹੈਗੀ ਕੋਈ ਵੀ, ਹਰਿਆਣਾ ਦਾ ਰਸਤਾ ਰੋਕਿਆ ਹੋਇਆ। ਹਰਿਆਣਾ ਸਰਕਾਰ ਨੂੰ ਜਾ ਕੇ ਬੇਨਤੀ ਕਰੇ ਵੀ ਭਾਈ ਰਸਤਾ ਤੁਸੀਂ ਰੋਕਿਆ, ਕਿਸਾਨ ਤਾਂ ਸਾਈਡ ਤੇ ਬੈਠੇ ਆ। ਰਸਤਾ ਰਸਤਾ ਰੋਕਿਆ ਕਿਸਾਨਾਂ ਨੇ, ਰਸਤਾ ਤਾਂ ਹਰਿਆਣਾ ਸਰਕਾਰ ਰੋਕਿਆ, ਬੀਜੇਪੀ ਰੋਕਿਆ ਹੋਇਆ। ਇਹ ਜਿਹੜਾ ਭਗਵੰਤ ਮਾਨ ਆ, ਇਹ ਬੀਜੇਪੀ ਦੀ ਬੀ ਟੀਮ ਬਣ ਗਿਆ, ਬੀ ਨਹੀਂ ਬਣ ਗਿਆ, ਉਹਦਾ ਇੱਕ ਨੰਬਰ ਦੀ ਟੀਮ 'ਚ ਆ ਗਿਆ ਇਹ। ਅਸੀਂ ਭਗਵੰਤ ਮਾਨ ਦੀ ਰੱਜ ਕੇ ਨਿਖੇਧੀ ਕਰਦੇ ਆ। ਆ ਜਿਹੜੇ ਟਰਾਲੀਆਂ ਚੱਕੀਆਂ ਸੋ
ਬੀ ਟੀਮ ਕਿਵੇਂ ਕਹਿ ਰਹੇ ਹੋ? ਉਹਨਾਂ ਦੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ, ਬਹੁਤ ਕੇਸ ਚੱਲ ਰਿਹਾ।
ਕੋਈ ਇਹ ਇਹ ਲੋਕ ਦਿਖਾਵਾ, ਇਹ ਲੋਕ ਦਿਖਾਵਾ ਸਾਰਾ ਹੀ। ਆਮ ਆਦਮੀ ਪਾਰਟੀ ਨੇ ਤਿੰਨ ਟਰਾਲੀਆਂ ਚੱਕੀਆਂ ਚੋਰੀ, ਉਹਦੇ ਘਰੋਂ ਟਰਾਲੀਆਂ ਮਿਲੀਆਂ ਕਿਸਾਨਾਂ ਦੀਆਂ। ਉਹ ਕਿੱਥੋਂ ਮਿਲੀਆਂ ਬਈ? ਜੇ ਉਹਨੇ ਚੋਰੀ ਕੀਤੀ ਤਾਂ ਹੀ ਉਹਦੇ ਘਰੋਂ ਟਰਾਲੀਆਂ ਮਿਲੀਆਂ ਤਿੰਨ। ਉਹਦੇ ਘਰੋਂ ਟਰਾਲੀਆਂ ਕਿਉਂ ਚੱਕੀਆਂ ਉਹਨੇ? ਤਿੰਨ ਟਰਾਲੀਆਂ ਉਹਦੇ ਘਰੋਂ ਮਿਲੀਆਂ।
ਖਾਲਸਾ ਜੀ ਵੀ ਨੇ, ਗੱਲਬਾਤ ਕਰਦੇ ਆ। ਖਾਲਸਾ ਜੀ, ਕਿਵੇਂ ਦੇਖਦੇ ਹੋ?
ਕਰੋ ਕਰੋ ਬਾਬਾ ਜੀ ਕਰੋ।
ਇੱਕ ਪਾਸੇ ਤਾਂ ਪੰਜਾਬੀ ਜਿੱਥੇ ਕਿਤੇ ਦਸਤਾਰ ਬੰਨ੍ਹ ਕੇ ਖੜਾ ਹੋਵੇ ਤਾਂ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਸਮਝਣ ਲੱਗਦੇ ਆ, ਪਰ ਅੱਜ ਸਾਡੇ ਹੀ ਪੰਜਾਬ 'ਚ ਜਾਂ ਸਾਡੇ ਹੀ ਭਾਈਚਾਰਾ ਜਿਹੜਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਪਾ ਰਿਹਾ, ਕੀ ਕਾਰਨ ਲੱਗਦੇ ਆ ਇਸ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਲਫੇਅਰ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਮਤਲਬ ਇਹ ਜੋ ਘਟਨਾ ਹੋਈ, ਬਹੁਤ ਮਾੜੀ ਘਟਨਾ ਹੋਈ ਹੈ, ਜੋ ਕਰਨਲ ਸਾਹਿਬ ਦੇ ਨਾਲ ਇਹਨਾਂ ਨੇ ਹੱਥੋਂ ਪਾਈ ਹੋਏ ਆ ਤੇ ਉਹਦੇ ਸੱਟਾਂ ਲਾਈਆਂ ਨੇ, ਉਹਨਾਂ ਦੀ ਬਾਂਹ ਤੋੜੀ ਆ। ਇੱਕ ਔਨ ਡਿਊਟੀ ਤੇ ਕਰਨਲ ਦੇ ਨਾਲ ਇਦਾਂ ਕਰ ਸਕਦੇ, ਆਮ ਆਦਮੀ ਦਾ ਕੀ ਬਣੂਗਾ ਇੱਥੇ, ਹਨਾ? ਇਹ ਕਰਕੇ ਇਹ ਬਹੁਤ ਮਾੜੀ ਗੱਲ ਕੀਤੀ ਇਹਨਾਂ ਨੇ ਤੇ ਇਹਦਾ ਇਨਸਾਫ ਮਿਲਣਾ ਚਾਹੀਦਾ। ਅਸੀਂ ਆਏ ਇਨਸਾਫ ਵਾਸਤੇ, ਇਨਸਾਫ ਹੋਣਾ ਚਾਹੀਦਾ। ਇਹੋ ਮੈਂ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸੁਣਿਆ ਹੈ ਕਿ ਇਨਸਾਫ ਦੀ ਮੰਗ ਹੈ ਜਿਹੜੀ ਉਹ ਹੋ ਰਹੀ ਹੈ। ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਅਸੀਂ ਐਫ ਆਈ ਆਰ ਜਿਹੜੀ ਆ ਉਹ ਦਰਜ ਕਰ ਲਈ ਹੈ ਤੇ ਪਰਚਾ ਦਰਜ ਕਰਕੇ ਇਨਕੁਆਇਰੀ ਚੱਲ ਰਹੀ ਹੈ, ਐਸ I T ਜਿਹੜੀ ਆ ਉਹ ਬਣਾਈ ਗਈ ਆ। ਤਾਂ ਐਸ I T ਵੀ ਬਣ ਗਈ ਹੈ, ਐਫ ਆਈ ਆਰ ਵੀ ਦਰਜ ਹੋ ਗਈ ਹੈ, ਪਰ ਫਿਰ ਵੀ ਕਿਉਂ ਧਰਨਾ ਜਿਹੜਾ ਲਗਾਇਆ ਗਿਆ ਜੀ?
ਵੇਖੋ ਜੀ, ਜੇ ਇਨਸਾਫ ਮਿਲਦਾ ਹੁੰਦਾ ਤੇ ਧਰਨਾ ਲਾਉਣ ਦੀ ਲੋੜ ਹੀ ਨਹੀਂ ਸੀ। ਉਹਨਾਂ ਦੀ ਮੈਡਮ ਖੁਦ ਉਸ ਉਹ ਮੌਕੇ ਦੇ ਪ੍ਰੈਜ਼ੈਂਟ ਹਨ ਜਦੋਂ ਇਹ ਕੇਸ ਹੋਇਆ। ਉਹ ਕਹਿੰਦੇ ਕਿ ਜਿਨ੍ਹਾਂ ਦੇ ਅ, ਕਾਰਵਾਈ ਬਣਦੀ ਸੀ, ਉਹ ਕਾਰਵਾਈ ਜੋ ਨਹੀਂ ਅਸੀਂ ਉਹ ਤੋਂ ਸੈਟੀਸਫਾਈਡ ਨਹੀਂ ਗੇ। ਉਹ ਮੋ ਕਾਰਵਾਈ ਤੋਂ ਅਸੀਂ ਖੁਸ਼ ਨਹੀਂ ਗੇ। ਉਹ ਕਾਰਵਾਈ ਇੱਕ ਮੋ- ਇੱਕ ਖਾਨਾ ਪੂਰਤੀ ਕੀਤੀ ਗਈ ਆ, ਇਸ ਕਰਕੇ ਕਾਲ ਕੀਤੀ ਗਈ ਆ ਔਰ ਇਸ ਕਰਕੇ ਅਸੀਂ ਸਾਰੇ ਆਏ। ਅਸੀਂ ਅੰਮ੍ਰਿਤਸਰ ਤੋਂ ਸਪੈਸ਼ਲੀ ਲੋਕ ਆ ਜਿਹੜੇ ਕਿ ਬਹੁਤ ਦੂਰ ਦੂਰ ਤੋਂ ਆਏ ਨੇ। ਔਰ ਵੇਖੋ, ਇੱਕ ਵਰਦੀ ਧਾਰੀ ਬੰਦੇ ਨਾਲ ਇਦਾਂ ਹੋ ਸਕਦੀ ਆ, ਇੱਕ ਆਮ ਆਦਮੀ ਬੰਦੇ ਨਾਲ ਕੀ ਹੋਗੀ? ਜੋ ਪੁਲਿਸ ਆ, ਪੁਲਿਸ ਦਾ ਕੰਮ ਆ ਲੋਕਾਂ ਦੀ ਸਹਾਇਤਾ ਕਰਨੀ। ਪੁਲਿਸ ਨੇ ਇੱਕ ਲੋਕਾਂ ਨੂੰ ਮ- ਚੰਗੀ ਸੇਧ ਦੇਣੀ, ਚੰਗਾ ਰਸਤਾ ਦੇਣਾ। ਇੱਕ ਪ੍ਰਸ਼ਾਸਨ ਦਾ ਕੰਮ ਕੀ ਹੈ ਕਿ ਲੋਕਾਂ ਦੇ ਨਾਲ ਇੱਕ ਅੱਛੇ ਤਰੀਕੇ ਨਾਲ ਵਰਤ ਵਰਤੀਰਾ ਕਰਨਾ, ਨਾ ਕਿ ਲੋਕਾਂ ਦੀ ਕੁੱਟਮਾਰ ਕਰਨੀ। ਇੱਕ ਮੈਂ ਕਾਫੀ ਵੱਡਾ ਰੈਂਕ ਆ ਜਿਹੜਾ ਆਪਣਾ ਕਰਨਲ ਸਾਹਿਬ ਦਾ, ਉਹ ਰੈਂਕ ਦੇ ਉੱਤੇ ਉਹਨਾਂ ਮਾਰਪੀਟ ਕੀਤੀ, ਫਿਰ ਉਹਨਾਂ ਦੇ ਬਾਂਹ ਤੋੜਤੀ, ਉਹਨਾਂ ਦੇ ਬੇਟੇ ਨਾਲ ਧੱਕਾ ਮੁੱਕੀ ਕੀਤੀ। ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਧਮਕੀ ਵੀ ਦਿੱਤੀ ਗਈ ਵੀ ਅਸੀਂ ਤੁਹਾਡੇ ਨਾਲ ਇਹ ਕੰਮ ਕਰ ਦਾਂਗੇ। ਉਹਦੇ ਵਿੱਚ ਵੇਖੋ ਕੀ ਮ- ਇਹ ਕੀ ਮੈਸੇਜ ਦਿੱਤਾ ਉਹਨਾਂ ਸਾਡੇ ਵਾਸਤੇ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਇੱਕ ਇਕੱਲਾ ਅਫਸਰ ਵਾਸਤੇ ਨਹੀਂ, ਹਰ ਇੱਕ ਜਵਾਨ ਵਾਸਤੇ, ਆਰਮੀ ਦੇ ਹਰ ਇੱਕ ਫੌਜੀ ਵਾਸਤੇ ਜਿਹੜਾ ਕਿ ਮਤਲਬ ਇੱਕ ਤਰੀਕ ਜੋ ਉਹਦੀ ਬਣਦੀ ਇੱਜ਼ਤ ਆ, ਜੋ ਉਹਦਾ ਬਣਦਾ ਅਹ, ਮਾਨ ਸਨਮਾਨ ਆ, ਉਹ ਦਿੱਤਾ ਜਾਵੇ। ਇਹ ਨਾ ਕੀਤਾ ਜਾਵੇ ਕਿ ਇਹ ਫੌਜੀ ਆ, ਫੌਜੀ ਇਹ ਕਿ ਇਹਦਾ ਮਤਲਬ ਫੌਜੀ ਤੋਂ ਇੱਕ ਤ- ਸੇਵਾ ਕਰਨ ਡਿਆ ਗੌਰਮੈਂਟ, ਪਤਾ ਨਹੀਂ ਕਿੰਨੇ ਕਿੱਥੇ ਕਿੱਥੇ ਜਾ ਕੇ ਨੌਕਰੀ ਕਰਦਾ। ਉਹਦੇ ਪਿੱਛੇ ਅਸੀਂ ਕਿ- ਆਨੇ ਅਸੀਂ ਅਸੀਂ ਕਿਸ ਚੀਜ਼ ਤੇ ਵਿਸ਼ਵਾਸ ਕਰਦੇ ਹਾਂ? ਅਸੀਂ ਪੁਲਿਸ ਤੇ ਔਰ ਪ੍ਰਸ਼ਾਸਨ ਦੇ ਕਾਨੂੰਨ ਤੇ ਵਿਸ਼ਵਾਸ ਕਰਦੇ ਹਾਂ। ਤੇ ਜੇ ਕਾਨੂੰਨ ਹੀ ਸਾਡਾ ਇਦਾਂ ਕਰਨ ਲੱਗ ਪਿਆ ਤੇ ਅਸੀਂ ਫਿਰ ਕਿੱਧਰ ਜਾਵਾਂਗੇ? ਇਹ ਇਸ ਚੀਜ਼ ਨੂੰ ਅਸੀਂ ਮ- ਕਾਨੂੰਨ ਦੇ ਤੇ ਜਿਹੜਾ ਆਪਣਾ ਹੱਕ ਦੇ ਜਿਹੜਾ ਠੀਕ ਤਰੀਕੇ ਨਾਲ ਇਹ ਕ- ਕਾਰਵਾਈ ਨੂੰ ਠੀਕ ਕਰਾਉਣ ਵਾਸਤੇ ਆਏ ਆ, ਨਾ ਕਿ ਖਾਨਾ ਪੂਰਤੀ ਜਿਹੜੀ ਹੋ ਕੇ ਇਹ ਜਿਹਨੂੰ ਡਿਸਮਿਸ ਕੀਤਾ ਜਾਵੇ।
ਇੱਕ ਗੱਲ ਐਡ ਕਰ ਇੱਕ ਗੱਲ ਐਡ ਕਰਨੀ ਮੈਂ ਮੈਂ ਇਹ ਗੱਲ ਕਰਦਾ ਵੀ ਜਦੋਂ ਇੱਕ ਚੌਂਕੀ ਇੰਚਾਰਜ ਵੀ ਹੈ ਨਾ, ਉਹਦੇ ਨਾਲ ਵੀ ਦੋ ਦੋ ਤਿੰਨ ਗਨਮੈਨ ਹੁੰਦੇ ਆ। ਇੱਕ ਐਸਐਚਓ ਹੁੰਦਾ, ਉਹਦੇ ਨਾਲ ਵੀ ਦੋ ਤਿੰਨ ਗਨਮੈਨ ਹੁੰਦੇ ਆ। ਇਹਦਾ ਤਾਂ ਗਨਮੈਨ ਵੀ ਕੋਈ ਨਹੀਂ ਵਿਚਾਰੇ ਨਾਲ। ਇਹਦਾ ਸਿੰਪਲੀ ਆਪਣੇ ਬੇਟੇ ਨਾਲ ਰੋਟੀ ਖਾ ਕੇ ਨਿਕਲਣ ਲੱਗਿਆ ਦਾ, ਪਾਰਕਿੰਗ ਦਾ ਕਿਆ ਰੌਲਾ ਚ?
ਪਾਰਕਿੰਗ ਦਾ ਕੋਈ ਰੌਲਾ ਨਹੀਂ ਹੈਗਾ। ਇਹਦਾ ਕੋਈ ਪੰਗਾ ਕਰਨਾ ਤਾਂ ਫੌਜੀਆਂ ਨਾਲ। ਦੇਖੋ, ਫੌਜੀ ਇੱਕ ਬਹੁਤ ਬੜੀ ਸ਼ਕਤੀ ਹੈ। ਫੌਜੀ ਬਾਕੀ ਸ਼ਕਤੀ ਕਿਤੇ ਚੌਵੀ ਘੰਟੇ ਪਾਣੀ 'ਚ ਰਹਿੰਦੇ ਆ, ਚੌਵੀ ਘੰਟੇ ਬਰਫਾਂ 'ਚ ਰਹਿੰਦੇ ਆ। ਇੰਨੇ ਇੰਨੇ ਬਰਫ ਇਹਨਾਂ 'ਤੇ ਮੈਲ ਜੰਮ ਜਾਂਦੀ ਆ ਵਿਚਾਰਿਆਂ ਪਾ। ਇਹਦਾ ਸ਼ਾਮ ਨੂੰ ਡਿਊਟੀ ਕਰਕੇ ਭੱਜ ਜਾਂਦੇ ਆ ਘਰ ਨੂੰ, ਫਰਲੋ ਮਾਰ ਕੇ ਭੱਜ ਜਾਂਦੇ ਆ। ਹਰ ਕਿੰਨੂੰ ਹਰ ਪਾਸੇ ਫੈਸਿਲਿਟੀ ਆ, ਫੌਜੀ ਦੀ ਕਾਹਦੀ ਫੈਸਿਲਿਟੀ ਆ ਵਿਚਾਰੇ ਨੂੰ? ਉਹਦਾ ਫੌਜੀ ਦਾ ਬੁਰਾ ਹੀ ਹਾਲ ਆ। ਬਰਫਾਂ ਜਾ ਕੇ ਦੇਖੋ, ਇੱਕ ਦਿਨ ਨਹੀਂ ਕੱਢ ਸਕਦੇ। ਇਹ ਨੌ ਨੌ ਮਹੀਨੇ ਉੱਥੇ ਕੱਢਦੇ ਆ ਵਿਚਾਰੇ ਜਾ ਕੇ। ਇਹਨਾਂ ਦੀ ਇੱਜ਼ਤ ਕਰੋ, ਇੱਜ਼ਤ ਕਰੋ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵੱਡੀ ਗੱਲ ਹੈ ਜਿਹੜੀ ਕਹੀ ਹੈ ਕਿ ਸਾਨੂੰ ਕੋਈ ਸੁਰੱਖਿਆ ਜਿਹੜੇ ਆ ਮੁਲਾਜ਼ਮ ਉਹ ਨਹੀਂ ਮਿਲਦੇ, ਅਸੀਂ ਡਿਊਟੀ ਵੀ ਜਿਹੜੀ ਆ ਜਾਨ ਤਲੀ ਤੇ ਧਰ ਕੇ ਰੱਖਦੇ ਆ। ਤਾਂ ਦੇਖਣਾ ਹੋਏਗਾ ਕਿ ਇਸ ਵਿੱਚ ਹੋਰ ਕੀ ਕੁਝ ਹੋ ਸਕਦਾ ਹੈ, ਕਿ ਐਸਆਈਟੀ ਜਿਹੜੇ ਆ ਕਾਰਵਾਈ ਕਰੇਗੀ, ਕੀ ਜਾਂਚ ਪੜਤਾਲ ਵਿੱਚ ਸਾਹਮਣੇ ਆਏਗਾ। ਵੀਡੀਓ ਜਰਨਲਿਸਟ ਨਾਲ ਸਤਨਾਮ ਸਿੰਘ ਉਠੋ, ਐਨਆਰਆਈ ਟੀਵੀ।